ਅਸੀਂ ਸਮੁੱਚੇ ਸਮੰਤ ਸਮਾਜ ਨੂੰ ਬੇਨਤੀ ਕਰਦੇ ਹਾਂ ਤੇ ਸਮੂਹ ਜਥੇਬੰਦੀਆਂ ਨੂੰ, ਪੂਰੇ ਭਾਰਤ ਦੇਸ਼ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇੱਕ ਆਉਣ ਵਾਲੇ ਜਲਦੀ ਸਮੇਂ ਦੇ ਵਿੱਚ ਜਿਹੜਾ ਵੱਡਾ ਪ੍ਰੋਗਰਾਮ ਦੇ ਕੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਉੱਪਰ ਜਿਹੜਾ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਕਰਨ ਵਾਸਤੇ ਸਾਰੇ ਸਾਥੀ ਆਪਾਂ ਇਕਜੁੱਟ ਹੋਈਏ। ਹਰ ਜ਼ਿਲ੍ਹੇ ਦੇ ਵਿੱਚ, ਹਰ ਕਸਬੇ 'ਚ, ਪੂਰੇ ਭਾਰਤ ਦੇਸ਼ ਵਿੱਚ ਇਹਨਾਂ ਦੇ ਪੁਤਲੇ ਜਿਹੜੇ ਉਹ ਸਾੜੇ ਜਾਣ, ਤਾਂ ਜੋ ਇਹੋ ਜਿਹੀ ਅਣਹੋਣੀ ਘਟਨਾ ਜਿਹੜੀ ਆ, ਕੋਈ ਬੰਦਾ ਬੋਲਣ ਲੱਗੇ ਬਾਬਾ ਸਾਹਿਬ ਨੂੰ 100 ਵਾਰੀ ਸੋਚੇ, ਇਹੋ ਜਿਹੇ ਸ਼ਬਦ ਮਜ਼ਾਕ ਉਡਾਉਣ ਤੋਂ ਉਹ ਆਪਣੇ ਖਿਆਲ 'ਚ ਲਿਆਵੇ। ਅਤੇ ਜੇਕਰ ਇਹਨਾਂ ਨੇ ਜਲਦੀ ਹੀ 2 ਦਿਨਾਂ ਵਿੱਚ ਜਿਹੜੀ ਮਾਫੀ ਨਾ ਮੰਗੀ ਤਾਂ ਪੂਰੇ ਭਾਰਤ ਦੇਸ਼ ਵਿੱਚ, ਪੰਜਾਬ 'ਚ ਅਤੇ ਜਲੰਧਰ ਵਿੱਚ ਵੀ ਬੰਦ ਦੀ ਕਾਲ ਜਿਹੜੀ ਆ ਅਤੇ ਸਾਰੇ ਸਾਥੀਆਂ ਰਲ ਕੇ ਇਹਨਾਂ ਦੇ ਪੁਤਲੇ ਹਰ ਜਗ੍ਹਾ ਦੇ ਵਿੱਚ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਜਿਹੜੇ ਹਰ ਜ਼ਿਲ੍ਹੇ ਵਿੱਚ ਜਿਹੜੇ ਆ ਉਹ ਫੂਕੇ ਜਾਣਗੇ। ਸੰਸਦ ਵਿੱਚ ਜਦੋਂ ਡਿਬੇਟ ਚੱਲ ਰਹੀ ਸੀ ਵੀ ਭਾਰਤ ਦੇ ਮੁੱਦਿਆਂ ਦੇ ਉੱਪਰ, ਤਾਂ ਭਾਰਤ ਦੇਸ਼ ਦੇ ਜਿਹੜੇ ਗ੍ਰਹਿ ਮੰਤਰੀ ਆ ਅਮਿਤ ਸ਼ਾਹ ਜੀ, ਉਹਨਾਂ ਨੇ ਜਿਹੜਾ ਇੱਕ ਟਿੱਪਣੀ ਕੀਤੀ ਵੀ ਇੱਕ ਜਿਹੜਾ ਟ੍ਰੈਂਡ ਬਣ ਗਿਆ ਵੀ ਬਾਬਾ ਸਾਹਿਬ ਦਾ ਜਿਹੜਾ ਹਰ ਵਿਅਕਤੀ ਜਿਹੜਾ ਬਾਬਾ ਸਾਹਿਬ ਅੰਬੇਦਕਰ, ਬਾਬਾ ਸਾਹਿਬ ਅੰਬੇਦਕਰ ਦਾ ਨਾਮ ਲੈਂਦਾ, ਜੇਕਰ ਇਹ ਕੋਈ ਵਿਅਕਤੀ ਜਿਹੜਾ ਇੰਨੀ ਵਾਰ ਜੇ ਪਰਮਾਤਮਾ ਦਾ ਨਾਮ ਲੈਂਦਾ ਤਾਂ ਉਹਨੂੰ ਸਵਰਗਾਂ ਵਿੱਚ ਜਿਹੜਾ ਪ੍ਰਵੇਸ਼ ਮਿਲਣਾ ਸੀ। ਇਹਨਾਂ ਸ਼ਬਦਾਂ ਦੇ ਨਾਲ ਅਤੇ ਇੱਕ ਮਜ਼ਾਕ ਜਿਹੜਾ ਆ ਉਹਨਾਂ ਨੇ ਦਿੱਲੀ ਦੀ ਰਾਜਧਾਨੀ ਦੇ ਵਿੱਚ ਜਿਹੜਾ ਜਿੰਨੇ ਸਾਡੇ ਐਮਪੀ ਮਿਨਿਸਟਰ ਬੈਠੇ ਆ ਉਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜੀ ਟੀਕਾ ਟਿੱਪਣੀ ਕੀਤੀ ਆ, ਜਿਸ ਵਿੱਚ ਬਾਬਾ ਸਾਹਿਬ ਅੰਬੇਦਕਰ ਦਾ ਮਜ਼ਾਕ ਉਡਾਇਆ ਗਿਆ। ਰਵਿਦਾਸੀਆ ਸਮਾਜ, ਪੂਰਾ ਸਮੁੱਚਾ ਵਾਲਮੀਕ ਸਮਾਜ, ਸਤਿਗੁਰੂ ਕਬੀਰ ਸਮਾਜ ਅਤੇ ਸਮੂਹ ਸਮਾਜ ਜਥੇਬੰਦੀਆਂ ਜਿਹੜੀਆਂ ਇਸ ਦਾ ਕੜੀ ਨਿੰਦਾ ਵਿੱਚ ਵਿਰੋਧ ਕਰਦੇ ਹਾਂ। ਅਤੇ ਕਿਉਂਕਿ ਬਾਬਾ ਸਾਹਿਬ ਅੰਬੇਦਕਰ ਦੀ ਬਦੌਲਤ ਹੀ ਅੱਜ ਅਮਿਤ ਸ਼ਾਹ ਵੀ ਜਿਹੜੇ ਬੋਲਣ ਦੇ ਯੋਗ ਹੋਏ ਆ, ਉਸ ਪਾਰਲੀਮੈਂਟ 'ਚ ਦਿੱਲੀ ਦੇ ਵਿੱਚ ਸੰਸਦ ਵਿੱਚ ਬੋਲਣਾ ਵੀ ਜਿਹੜਾ ਹੱਕ ਜਿਹੜੇ ਬਾਬਾ ਸਾਹਿਬ ਅੰਬੇਦਕਰ ਨੇ ਸੰਵਿਧਾਨ ਤੋਂ ਬਾਅਦ ਹੀ ਹੋਏ ਆ। ਪਰ ਅੱਜ ਜਿਹੜਾ ਸਮਾਂ ਆ, ਸਾਨੂੰ ਇੰਨੇ ਸਾਲਾਂ ਤੋਂ ਜਿਹੜਾ ਦੱਬੇ ਕੁਚਲੇ ਲੋਕਾਂ ਨੂੰ ਉੱਠਣ ਨਹੀਂ ਦਿੱਤਾ। ਜੇ ਅੱਜ ਸਾਨੂੰ ਬਾਬਾ ਸਾਹਿਬ ਅੰਬੇਦਕਰ ਨੇ ਹੱਕ ਹਲੂਲ ਲੈ ਕੇ ਦਿੱਤੇ ਆ ਤੇ ਅੱਜ ਦੂਸਰੇ ਲੋਕ ਜਿਹੜੇ ਉਹਨਾਂ ਦੀ ਆਵਾਜ਼ ਨੂੰ ਜਿਹੜਾ ਬੰਦ ਕਰਨਾ ਚਾਹੁੰਦੇ ਆ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਦੀ ਆਵਾਜ਼ ਨੂੰ ਕੋਈ ਵੀ ਵਿਅਕਤੀ ਚਾਹੇ ਉਹ ਜਿੰਨਾ ਵੀ ਧਨਾਢ ਹੋਵੇ, ਪੜ੍ਹਿਆ ਲਿਖਿਆ ਹੋਵੇ, ਕਿਉਂਕਿ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ ਨਾ। ਅਸੀਂ ਸਮੁੱਚੇ ਸਮੰਤ ਸਮਾਜ ਨੂੰ ਬੇਨਤੀ ਕਰਦੇ ਹਾਂ ਤੇ ਸਮੂਹ ਜਥੇਬੰਦੀਆਂ ਨੂੰ, ਪੂਰੇ ਭਾਰਤ ਦੇਸ਼ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇੱਕ ਆਉਣ ਵਾਲੇ ਜਲਦੀ ਸਮੇਂ ਦੇ ਵਿੱਚ ਜਿਹੜਾ ਵੱਡਾ ਪ੍ਰੋਗਰਾਮ ਦੇ ਕੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਉੱਪਰ ਜਿਹੜਾ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਕਰਨ ਵਾਸਤੇ ਸਾਰੇ ਸਾਥੀ ਆਪਾਂ ਇਕਜੁੱਟ ਹੋਈਏ। ਹਰ ਜ਼ਿਲ੍ਹੇ ਦੇ ਵਿੱਚ, ਹਰ ਕਸਬੇ 'ਚ, ਪੂਰੇ ਭਾਰਤ ਦੇਸ਼ ਵਿੱਚ ਇਹਨਾਂ ਦੇ ਪੁਤਲੇ ਜਿਹੜੇ ਉਹ ਸਾੜੇ ਜਾਣ, ਤਾਂ ਜੋ ਇਹੋ ਜਿਹੀ ਅਣਹੋਣੀ ਘਟਨਾ ਜਿਹੜੀ ਆ, ਕੋਈ ਬੰਦਾ ਬੋਲਣ ਲੱਗੇ ਬਾਬਾ ਸਾਹਿਬ ਨੂੰ 100 ਵਾਰੀ ਸੋਚੇ, ਇਹੋ ਜਿਹੇ ਸ਼ਬਦ ਮਜ਼ਾਕ ਉਡਾਉਣ ਤੋਂ ਉਹ ਆਪਣੇ ਖਿਆਲ 'ਚ ਲਿਆਵੇ। ਅਤੇ ਜੇਕਰ ਇਹਨਾਂ ਨੇ ਜਲਦੀ ਹੀ 2 ਦਿਨਾਂ ਵਿੱਚ ਜਿਹੜੀ ਮਾਫੀ ਨਾ ਮੰਗੀ ਤਾਂ ਪੂਰੇ ਭਾਰਤ ਦੇਸ਼ ਵਿੱਚ, ਪੰਜਾਬ 'ਚ ਅਤੇ ਜਲੰਧਰ ਵਿੱਚ ਵੀ ਬੰਦ ਦੀ ਕਾਲ ਜਿਹੜੀ ਆ ਅਤੇ ਸਾਰੇ ਸਾਥੀਆਂ ਰਲ ਕੇ ਇਹਨਾਂ ਦੇ ਪੁਤਲੇ ਹਰ ਜਗ੍ਹਾ ਦੇ ਵਿੱਚ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਜਿਹੜੇ ਹਰ ਜ਼ਿਲ੍ਹੇ ਵਿੱਚ ਜਿਹੜੇ ਆ ਉਹ ਫੂਕੇ ਜਾਣਗੇ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ 2 ਦਿਨ ਜੇਕਰ ਅਮਿਤ ਸ਼ਾਹ ਨੇ ਮਾਫੀ ਦਾ ਨਾ ਮੰਗੀ ਤਾਂ ਵੱਡਾ ਜਿਹੜਾ ਪ੍ਰੋਗਰਾਮ ਹੈ ਪੂਰੇ ਪੰਜਾਬ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਗੁਰੂ ਰਵਿਦਾਸ ਟਾਈਗਰ ਫੋਰਸ ਅਤੇ ਸਾਰੀਆਂ ਸਮੂਹਿਕ ਜਥੇਬੰਦੀਆਂ ਵਜੋਂ ਬਾਬਾ ਸਾਹਿਬ ਅੰਬੇਦਕਰ ਜਥੇਬੰਦੀਆਂ, ਭਗਵਾਨ ਵਾਲਮੀਕ ਮਹਾਰਾਜ ਜਥੇਬੰਦੀਆਂ, ਸਤਿਗੁਰੂ ਕਬੀਰ ਮਹਾਰਾਜ ਜਥੇਬੰਦੀਆਂ ਅਤੇ ਹੋਰ ਸਾਰੀਆਂ ਸਮਾਜ ਨੂੰ, ਸੰਤ ਸਮਾਜ ਨੂੰ ਨਾਲ ਲੈ ਕੇ ਵੱਡਾ ਪ੍ਰੋਗਰਾਮ ਜਿਹੜਾ ਉਹ ਉਲੀਕਾਂਗੇ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।